ਜਿਉਂ ਜੋਬਨ ਫੁੱਲ ਗੁਲਾਬੀ ਦਾ ਇੱਕ ਮਹਿਲ ਬਣਾਉਣਾ ਗੱਲਾਂ ਦਾ, ਓ ਆ ਜਾਣ ਹੜ ਖਿਆਲਾਂ ਦੇ ਜਿਉਂ ਵਹਿਣ ਸਮੁੰਦਰੀ ਛੱਲਾਂ ਦਾ।
ਬੈਠਣ ਲਈ ਕਾਵਿ ਪ੍ਰੇਮੀ ਦੇ ਖਿਆਲਾਂ ਦਾ ਫਰਸ਼ ਵਿਛਾਉਣਾ ਮੈਂ, ਫੁੱਲ ਰੰਗ ਬਰੰਗ ਵਿਚਾਰਾਂ ਦੇ ਜੀ ਕਾਵਿ ਬਗੀਚਾ, ਜੀ ਕਾਵਿ ਬਗੀਚਾ ਲਾਉਣਾ ਮੈਂ।
ਕੁਦਰਤ ਦੀ ਜੈਸੇ ਸੁੰਦਰਤਾ, ਲਫ਼ਜ਼ਾਂ ਦੀ ਐਸੀ ਸ਼ਾਨ ਬਣੇ, ਸਚਿਆਈ ਸ਼ੀਸ਼ੇ ਦੱਸਣ ਪੈ, ਗੱਲ ਸੱਚੀ ਜਗ ਦੀ ਜਾਨ ਬਣੇ।
ਫੁੱਲ ਰੀਝਾਂ ਹਾਰ ਪਰੋ ਕੇ ਤੇ, ਫੁੱਲ ਰੀਝਾਂ ਹਾਰ ਪਰੋ ਕੇ ਤੇ ਸੰਗਤਾਂ ਦੇ ਗਲ ਵਿੱਚ ਪਾਉਣਾ ਮੈਂ, ਫੁੱਲ ਰੰਗ ਬਰੰਗ ਵਿਚਾਰਾਂ ਦੇ ਜੀ ਕਾਵਿ ਬਗੀਚਾ ਲਾਉਣਾ ਮੈਂ।
ਧੁੱਪ ਲੱਗਣ ਤੇ ਰੰਗ ਗੁੱਟੇ ਦਾ ਦਮਕੇ ਤੇ ਚਮਕਾਂ ਮਾਰੇ ਬਈ, ਇੱਕ ਬਣੇ ਬਗੀਚਾ ਛੰਦਾਂ ਦਾ, ਅੰਬਰ ਜਿਉਂ ਚਮਕਣ ਤਾਰੇ ਬਈ।
ਗੁਲਦਸਤਾ ਬਣ ਜੇ ਹਾਸੇ ਦਾ, ਗੁਲਦਸਤਾ ਬਣ ਜਾਏ ਹਾਸੇ ਦਾ, ਰੱਬ ਤੋਂ ਨਹੀਂ ਭੇਤ ਛੁਪਾਉਣਾ ਮੈਂ, ਫੁੱਲ ਰੰਗ ਬਰੰਗ ਵਿਚਾਰਾਂ ਦੇ ਜੀ ਕਾਵਿ ਬਗੀਚਾ ਲਾਉਣਾ ਮੈਂ।
ਹੱਸੇ ਪਈ ਕੁਦਰਤ ਕਾਦਰ ਦੀ, ਫੁੱਲ ਟਹਿਕਣ ਅਜਬ ਬਹਾਰਾਂ ਦੇ, ਜਿੰਦ ਮਹਿਕ ਬਣੇ ਕਸਤੂਰੀ ਦੀ, ਕੱਟ ਦੇਵਾਂ ਰੋਗ ਬਿਮਾਰਾਂ ਦੇ।
ਪਲ ਵਿੱਚ ਪਛਾਣਾ ਝੂਠੇ ਨੂੰ, ਪਲ ਵਿੱਚ ਪਛਾਣਾ ਝੂਠੇ ਨੂੰ, ਸੱਚੇ ਦਾ ਸੱਚ ਜਿਤਾਉਣਾ ਮੈਂ, ਫੁੱਲ ਰੰਗ ਬਰੰਗ ਵਿਚਾਰਾਂ ਦੇ ਜੀ ਕਾਵਿ ਬਗੀਚਾ ਲਾਉਣਾ ਮੈਂ।
ਕਵਿਤਾ ਦੀਆਂ ਨਦੀਆਂ ਤਰ ਕੇ ਤੇ ਲੰਘ ਜਾਵਾਂ ਪਾਰਲੇ ਕੰਢੇ ਤੇ, ਜਮਨਾ ਦਾ ਦਵੇ ਢੰਡੋਰਾ ਪਈ ਇੱਕ ਘੁੱਗੀ ਨੀਲੇ ਝੰਡੇ ਤੇ।
ਜੇ ਧਰਮ ਦੀ ਰਾਖੀ ਕਰਨੀ ਪਈ, ਜੇ ਧਰਮ ਦੀ ਰਾਖੀ ਕਰਨੀ ਪਈ ਤਾਂ ਖੰਡਾ ਵੀ ਖੜਕਾਉਣਾ ਮੈਂ, ਫੁੱਲ ਰੰਗ ਬਰੰਗ ਵਿਚਾਰਾਂ ਦੇ ਜੀ ਕਾਵਿ ਬਗੀਚਾ ਲਾਉਣਾ ਮੈਂ।
ਦੁਨੀਆ ਦੀ ਮਾਇਆ ਮੋਵੇ ਨਾ, ਦੁਨੀਆ ਦੀ ਮਾਇਆ ਮੋਵੇ ਨਾ, ਮਨ ਸੱਚੀਆਂ ਗੱਲਾਂ ਕਰਦਾ ਰਹਿ, ਕੋਈ ਹੈਂਕੜ ਬਾਜ ਡਰਾਵੇ ਨਾ, ਤੇ ਮਨ ਪਾਪਾਂ ਤੋਂ ਡਰਦਾ ਰਹਿ।
ਖੁਸ਼ੀਆਂ ਵਿੱਚ ਗਮ ਦਾ ਪਤਾ ਨਹੀਂ, ਇੱਕ ਵਾਸੀ ਹਾਂ ਜਗਤ ਪਰਾਉਣਾ ਮੈਂ, ਫੁੱਲ ਰੰਗ ਬਰੰਗ ਵਿਚਾਰਾਂ ਦੇ ਜੀ ਕਾਵਿ ਬਗੀਚਾ ਲਾਉਣਾ ਮੈਂ।
ਰਹੇ ਪੂਰਾ ਅਦਬ ਬਜ਼ੁਰਗੀ ਦਾ ਤੇ ਦਿਲ ਵਿੱਚ ਕਾਲੋਂ ਆਵੇ ਨਾ, ਨਾ ਜੱਟ ਨ ਤੇ ਰਵਿਦਾਸੀ ਨੂੰ ਕੋਈ ਲੋਕ ਵਿਖਾਵਾ ਖਾਵੇ ਨਾ।
ਫਰਜ਼ਾਂ ਦਾ ਭਾਰ ਬੇਓੜਕ ਹੈ, ਫਰਜ਼ਾਂ ਦਾ ਭਾਰ ਪਿਓੜਕ ਹੈ, ਕਰ ਮਿਹਰ ਤੇ ਤੋੜ ਪਹੁੰਚਾਉਣਾ ਮੈਂ। ਫੁੱਲ ਰੰਗ ਬਰੰਗ ਵਿਚਾਰਾਂ ਦੇ ਜੀ ਕਾਵ ਬਗੀਚਾ ਲਾਉਣਾ ਮੈਂ।
ਗੇਂਦਾ ਤੇ ਗੁੱਟਾਂ ਕਲੀਆਂ ਜੀ ਕਿਤੇ ਲਾਜਵੰਤੀਆਂ ਮੈਕਣ ਜੀ, ਕਿਤੇ ਨਰਕਸ਼ ਤੇ ਰਲ ਰਾਤ ਰਾਣੀ ਤਨੀਆਂ ਤੇ ਮਰੂਆ ਟੈਕਣ ਜੀ।
ਦੀਵਾ ਜਗ ਪੈ ਸਚਿਆਈ ਦਾ, ਦੀਵਾ ਜਗ ਪੈ ਸਚਿਆਈ ਦਾ, ਖਿਆਲਾਂ ਦਾ ਤੇਲ ਮਚਾਉਣਾ ਮੈਂ। ਫੁੱਲ ਰੰਗ ਬਰੰਗ ਵਿਚਾਰਾਂ ਦੇ ਜੀ ਕਾਵ ਬਗੀਚਾ ਲਾਉਣਾ ਮੈਂ।
ਦਿਲ ਮਨ ਜੇ ਸੁਲਝੇ ਸ਼ਹਿਰਾਂ ਦਾ ਲਗ ਕੰਨੇ ਦੀ ਨਾ ਘਾਟ ਰਹੇ, ਸੱਚ ਆਖਾਂ ਮੈਨੂੰ ਪਤਾ ਨਹੀਂ ਜ਼ਿੰਦਗੀ ਦੀ ਕਿੰਨੀ ਵਾਟ ਰਹੇ।
ਕਵਿਤਾ ਦੀ ਵਾਟ ਅਮੁੱਕ ਦਿਸੇ, ਕਵਿਤਾ ਦੀ ਵਾਟ ਅਮੁੱਕ ਦਿਸੇ, ਕਰ ਮਿਹਰ ਤੇ ਪੰਧ ਮੁਕਾਉਣਾ ਮੈਂ। ਫੁੱਲ ਰੰਗ ਬਰੰਗ ਵਿਚਾਰਾਂ ਦੇ ਜੀ ਕਾਵ ਬਗੀਚਾ ਲਾਉਣਾ ਮੈਂ।
ਜੇ ਸਾਹਿਬਾ ਤੇਰੀ ਮਿਹਰ ਹੋਵੇ ਪਾਪੀ ਤੋਂ ਅਦਲ ਕਰਾ ਦੇਵੇਂ, ਪਰ ਪੁੱਠੀ ਨਿਗਾਹ ਕਰੇ ਜੇ ਤੂੰ ਸ਼ੇਰਾਂ ਤੋਂ ਕਾਸ ਚਰਾ ਦੇਵੇਂ।
ਤਾਂ ਪੂਜੂਗਾ ਜੇ ਮੰਨੇਗਾ, ਐਵੇਂ ਨਹੀਂ ਸੀਸ ਝੁਕਾਉਣਾ ਮੈਂ। ਫੁੱਲ ਰੰਗ ਬਰੰਗ ਵਿਚਾਰਾਂ ਦੇ ਜੀ ਕਾਵ ਬਗੀਚਾ ਲਾਉਣਾ ਮੈਂ।
ਗਾਉਣੀ ਜੋ ਸਰੂਪ ਜਗੀਰੇ ਦੀ ਪਿੰਡ ਪਿੰਡ ਵਿਚਾਰਾਂ ਬਣ ਜਾਵੇ, ਗੱਲ ਲਿਖੇ ਕਲਮ ਜੋ ਜੋਗੀ ਦੀ ਦਰਸ਼ਨ ਦੀਆਂ ਟਾਰਾਂ ਬਣ ਜਾਵੇ।
ਉਹ ਗੱਲ ਕਰਨੀ ਏ ਅਸਲੀ ਅੰਦਰ ਦੀ, ਗੱਲ ਕਰਨੀ ਏ ਅਸਲੀ ਅੰਦਰ ਦੀ, ਐਵੇਂ ਨਹੀਂ ਭੇਖ ਵਿਖਾਉਣਾ ਮੈਂ। ਫੁੱਲ ਰੰਗ
ਰੰਗ ਬਰੰਗ ਵਿਚਾਰਾਂ ਦੇ ਜੀ ਕਾਵ ਬਗੀਚਾ ਲਾਉਣਾ ਮੈਂ। ਵਾਹਿਗੁਰੂ ਜੀ।